ਅੱਗੇ ਇੱਕ ਦਿਨ ਮੈਂ ਕਿਹਾ ਸੀ ਵੀ ਮੈਨੂੰ ਨਾ ਤਾਂ ਕਿਸੇ ਹਿੰਦੂ, ਮੁਸਲਮਾਨ, ਈਸਾਈ ਜਾਂ ਕੋਈ ਵੀ ਭਾਈਚਾਰਕ ਜਿਹੜੇ ਉਹ ਬੰਦੇ ਉਸ ਧਰਮ ਨਾਲ ਸੰਬੰਧ ਰੱਖਣ ਵਾਲੇ, ਉਹਨਾਂ ਨੂੰ ਉਹਨਾਂ ਨੂੰ ਕੋਈ ਮੇਰੇ ਤੋਂ ਖਤਰਾ ਨਹੀਂ, ਨਾ ਡਰਨ ਦੀ ਲੋੜ ਆ, ਠੀਕ ਹੈ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਕਰਮਕਾਂਡਾਂ ਦੇ ਹੱਕ ਦੇ ਵਿੱਚ ਨਹੀਂ। ਅੱਜ ਆਪਾਂ ਗੱਲ ਕਰਦੇ ਹਾਂ ਵੀ ਮੇਰੇ ਤੋਂ ਖਤਰਾ ਕਿਹਨਾਂ ਕਿਹਨਾਂ ਨੂੰ ਆ, ਠੀਕ ਹੈ, ਜਿਹੜਾ ਮੇਨ ਆ, ਹੁਣ ਇਹ ਸੁਣ ਲੈਣ, ਠੀਕ ਹੈ। ਜਿਹੜੇ ਬੰਦੇ ਦਾੜ੍ਹੀਆਂ ਕਾਲੀਆਂ ਕਰਕੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਉਹਨਾਂ ਨੂੰ ਮੇਰੇ ਤੋਂ ਖਤਰਾ। ਜਿਹੜੇ ਬੰਦੇ ਗਾਤਰੇ ਪਾ ਕੇ ਨਸ਼ੇ ਵੇਚਦੇ ਆ, ਉਹਨਾਂ ਨੂੰ ਮੇਰੇ ਤੋਂ ਖਤਰਾ। ਜਿਹੜੇ ਬੰਦੇ ਗਾਤਰੇ ਪਾ ਕੇ ਅਯਾਸ਼ੀਆਂ ਕਰਦੇ ਫਿਰਦੇ ਆ, ਕੁੜੀਆਂ ਦੇ ਨਾਲ ਆਸ਼ਕੀਆਂ ਕਰਦੇ ਫਿਰਦੇ, ਉਹਨਾਂ ਨੂੰ ਮੇਰੇ ਤੋਂ ਖਤਰਾ। ਜਿਹੜੇ ਬੰਦੇ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਆ ਆਪਣੇ ਆਪ ਨੂੰ ਪੰਥਕ ਕਹਾ ਕੇ, ਉਹਨਾਂ ਨੂੰ ਮੇਰੇ ਤੋਂ ਖਤਰਾ ਖਤਰਾ, ਠੀਕ ਹੈ। ਫਿਰ ਜਿਹੜੀਆਂ ਬੀਬੀਆਂ ਜਿਹੜੀਆਂ ਬੀਬੀਆਂ ਆਪਣੇ ਆਪ ਨੂੰ ਪੰਥਕ ਕਹਾਉਂਦੀਆਂ, ਠੀਕ ਹੈ, ਸਾਰਿਆਂ ਦੀ ਗੱਲ ਕਰਦਾ ਨਹੀਂ ਮੈਂ, ਜਿਹੜੀਆਂ ਬੀਬੀਆਂ ਆਪਣੇ ਆਪ ਨੂੰ ਪੰਥਕ ਕਹਾਉਂਦੀਆਂ ਤੇ ਆਪਣਾ ਜੀਵਨ ਨਹੀਂ ਹੈ, ਕੋਈ ਮੇਕਅਪ ਕਰਦੀ ਫਿਰਦੀ ਆ, ਕੋਈ ਸੁਰਖੀ ਲਾਈ ਆ, ਕਿਸੇ ਦੇ ਕੋਈ ਨੱਕ ਛੇਦ, ਕੰਨ ਛੇਦ, ਗਹਿਣਾ ਪਾਇਆ ਵਾ ਗਾਤਰਾ ਪਾ ਕੇ, ਉਹਨਾਂ ਨੂੰ ਮੇਰੇ ਤੋਂ ਖਤਰਾ, ਠੀਕ ਹੈ। ਫਿਰ ਜਿਹੜੇ ਬੰਦੇ ਡੇਰਾਵਾਦ ਦੇ ਨਾਲ ਸੰਬੰਧਿਤ ਆ, ਠੀਕ ਹੈ, ਚਾਹੇ ਕੋਈ ਰਾਧਾ ਸੁਆਮੀ ਹੋ ਗਿਆ, ਚਾਹੇ ਕੋਈ ਨੂਰ ਮਹਿਲੀਆ ਹੋ ਗਿਆ, ਸਰਸੇ ਵਾਲਾ ਹੋ ਗਿਆ, ਜਾਂ ਹੋਰ ਵੀ ਕੋਈ ਐਰਾ ਵਗੈਰਾ, ਜਿਹੜਾ ਡੇਰਾਵਾਦ ਆ, ਜਿਹੜਾ ਪੰਥ ਨਹੀਂ ਹੈਗਾ, ਠੀਕ ਹੈ। ਪੰਥ ਕੀ ਆ? ਸਨਾਤਨ ਧਰਮ ਆ, ਠੀਕ ਹੈ, ਆਪਣੇ ਸਿੱਖ ਧਰਮ ਆ, ਈਸਾਈ ਆ, ਮੁਸਲਮਾਨ ਆ, ਜਿਹੜੇ ਧਰਮ ਆ ਉਹਨਾਂ ਦੀ ਨਹੀਂ ਕੋਈ ਗੱਲ, ਜਿਹੜਾ ਪੰਥ ਨਹੀਂ ਹੈਗਾ, ਡੇਰਾਵਾਦ ਆ, ਉਹਨੂੰ ਮੇਰੇ ਤੋਂ ਖਤਰਾ। ਫਿਰ ਉਦੋਂ ਬਾਅਦ ਚੋਂ ਆ ਗਈ ਗੱਲ ਜਿਹੜੇ ਪ੍ਰਚਾਰਕ, ਠੀਕ ਆ, ਜਿਹਨਾਂ ਜਿਵੇਂ ਜਿਹੜੀ ਗੱਲ ਪਹਿਲਾਂ ਕਰਕੇ ਹਟਿਆ, ਜਿਹੜੇ ਲੋਕਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ, ਜਿਨ੍ਹਾਂ ਦੇ ਆਪਣੇ ਜੀਵਨ ਨਹੀਂ ਹੈ, ਜਿਹੜੇ ਪ੍ਰਚਾਰਕਾਂ ਨੇ ਆਪਣੀਆਂ ਘਰ ਵਾਲੀਆਂ ਡਰਦੇ ਦਿਖਾਉਂਦੇ ਨਹੀਂ ਹੈਗੇ ਵੀ ਭਾਈ ਵੀ ਸਾਡੇ ਨਿਆਣੇ, ਸਾਡੀਆਂ ਘਰ ਵਾਲੀਆਂ ਜਿਹੜੀਆਂ ਹੈਗੀਆਂ ਵੀ ਉਹਨਾਂ ਦੇ ਤਾਂ ਦੇਖਣ ਨੂੰ ਲੱਗਦਾ ਹੀ ਨਹੀਂ ਹੈਗਾ ਵੀ ਅੰਮ੍ਰਿਤਧਾਰੀ ਹੋਣਗੀਆਂ ਪ੍ਰਚਾਰਕਾਂ ਦੀਆਂ ਘਰ ਵਾਲੀਆਂ। ਤੇ ਇਹ ਗੱਲ ਇਕੱਲੀ ਪ੍ਰਚਾਰਕਾਂ ਦੀ ਨਹੀਂ ਹੈਗੀ, ਜਿਹੜੇ ਵੀ ਬੰਦੇ ਨੇ ਖੰਡੇ ਬਾਟੇ ਦੀ ਪੌਲ ਲਈ ਆ, ਮੈਂ ਨਹੀਂ ਕਹਿੰਦਾ ਵੀ ਉਹਨਾਂ ਦੇ ਬੱਚੇ ਵੀ ਉੱਦਾਂ ਦੇ ਹੋਣੇ ਚਾਹੀਦੇ, ਨਹੀਂ, ਕੋਈ ਗੱਲ ਨਹੀਂ, ਪਰ ਜੇ ਤੁਹਾਡੀ ਘਰ ਵਾਲੀ ਵੀ ਤੁਹਾਡੇ ਕਹਿਣੇ 'ਚ ਨਹੀਂ ਹੈਗੀ ਤਾਂ ਫਿਰ ਸ਼ਰਮ ਨਾਲ ਡੁੱਬ ਕੇ ਮਰ ਨਹੀਂ ਜਾਣਾ ਚਾਹੀਦਾ ਤੁਹਾਨੂੰ ਵੀ ਤੁਹਾਡੀ ਜਿਹੜੀ ਘਰ ਵਾਲੀ ਹੈਗੀ ਜੇ ਗੁਰਮਤਿ ਨਹੀਂ ਮੰਨਦੀ। ਤੇ ਜਿਹੜੇ ਬੰਦੇ ਹੁਣ ਇਹ ਗੱਲ ਕਹਿੰਦੇ ਆ ਵੀ ਤਰਕ ਕਰਨ ਵਾਲੀ ਗੱਲ ਜਿਹੜੀ ਆ ਜਾਂਦੀ ਆ, ਕਦੇ ਵੀ ਇੱਦਾਂ ਨਹੀਂ ਹੋ ਸਕਦਾ ਵੀ ਸਿੱਖਾਂ ਦੀ ਕੋਈ ਵੀ ਮਰਿਆਦਾ ਨਾ ਹੋਵੇ, ਠੀਕ ਆ। ਜਿਹੜਾ ਜਿਹੜੀ ਕੋਈ ਵੀ ਮਰਿਆਦਾ ਨਹੀਂ ਅਸੀਂ ਮੰਨਣੀ ਹੈ ਨਾ, ਉਹ ਅਵਾਰਾ ਹੋ ਜਾਂਦਾ, ਅਵਾਰਾ, ਠੀਕ ਹੈ। ਮਰਿਆਦਾ ਤਾਂ ਮੰਨਣੀ ਪੈਣੀ ਆ, ਹਾਂ ਉਹ ਗੱਲ ਵੱਖਰੀ ਆ ਵੀ ਉਹਦੇ ਵਿੱਚ ਸੋਧ ਕਰ ਸਕਦੇ ਆ, ਉਹਨੂੰ ਵੱਧ ਘੱਟ ਕੀਤਾ ਜਾ ਸਕਦਾ ਵਾ, ਠੀਕ ਆ, ਜਿਹੜਾ ਹੈਗਾ ਵੀ ਚਾਹੇ ਅਸੀਂ ਨਵੀਂ ਬਣਾ ਲਈਏ ਅਕਾਲ ਤਖਤ ਸਾਹਿਬ ਤੋਂ, ਜਾਂ ਉਹਦੇ ਵਿੱਚ ਕੁਛ ਐਡ ਕਰ ਦਈਏ, ਕੁਛ ਕੱਢ ਦਈਏ, ਉਹ ਚੀਜ਼ਾਂ ਹੋ ਸਕਦੀਆਂ, ਪਰ ਮਰਿਆਦਾ ਤੋਂ ਬਗੈਰ, ਕਾਨੂੰਨ ਤੋਂ ਬਗੈਰ ਨਹੀਂ ਗੱਲ ਬਣਨੀ ਹੈਗੀ। ਇੱਦਾਂ ਤਾਂ ਫਿਰ ਅਵਾਰਾਗਰਦੀ ਵਾਲੇ ਕੰਮ ਹੋ ਜਾਣੇ ਆ।
ਠੀਕ ਹੈ, ਇਹ ਬੰਦਿਆਂ ਦੀ ਗੱਲ ਸੀ। ਜਿੰਨੇ ਕਰਮਕਾਂਡੀ ਲੋਕ ਆ, ਡੇਰਾਵਾਦ ਨਾਲ ਸੰਬੰਧਿਤ ਆ, ਕੋਈ ਪੀਰਾਂ ਨਾਲ ਸੰਬੰਧਿਤ ਆ, ਕੋਈ ਮੜੀਆਂ ਤੇ ਜਾਣ ਵਾਲਾ ਵਾ, ਠੀਕ ਆ, ਦੀਵੇ ਜਗਾਉਣ ਵਾਲੇ ਆ, ਉਹਨਾਂ ਸਾਰਿਆਂ ਨੂੰ ਮੇਰੇ ਤੋਂ ਖਤਰਾ ਆ। ਤੇ ਉਹ ਹੁਣ ਜਿਹੜਾ ਹੈਗਾ ਵੀ ਇਹ ਟਾਈਮ ਹੀ ਹੁੰਦਾ ਵੀ ਕਈ ਵੇਲੇ ਕੋਈ ਕਿੱਦਾਂ ਦਾ ਮੁੱਦਾ ਚੱਲਦਾ, ਮੈਂ ਉਸ ਹਿਸਾਬ ਨਾਲ ਬੋਲਦਾ। ਤੇ ਇਹ ਨਾ ਕੋਈ ਸਮਝਿਓ ਕੋਈ ਵੀ ਹਾਂ ਵੀ ਜਿਹੜਾ ਵੀ ਮੈਂ ਇਹਨਾਂ ਚੀਜ਼ਾਂ ਦੇ ਹੱਕ 'ਚ ਆ। ਜਿਹੜੇ ਪ੍ਰਚਾਰਕ, ਜਿਹੜੇ ਬਾਬੇ, ਠੀਕ ਹੈ, ਗਾਤਰੇ ਪਾ ਕੇ, ਬਾਣੇ ਪਾ ਕੇ ਜਿਹੜੇ ਗਲਤੀਆਂ ਕਰਨਗੇ, ਮਰਿਆਦਾ 'ਚ ਨਹੀਂ ਰਹਿਣਗੇ, ਠੀਕ ਹੈ, ਉਹ ਆਪਣਾ ਜੀਵਨ ਨਹੀਂ ਵਧਾਉ ਬਣਾਉਣਗੇ, ਅਵਾਰਾਗਰਦੀਆਂ ਵਾਲੇ ਕੰਮ ਕਰਨਗੇ, ਠੀਕ ਆ, ਤੇ ਜਾਂ ਬੀਬੀਆਂ ਜਿਹੜੀਆਂ ਹੈਗੀਆਂ ਆਪਣੇ ਲੱਛਣ ਨਹੀਂ ਸੁਧਾਰਨਗੀਆਂ, ਮੈਂ ਤਾਂ ਬੋਲੂੰਗਾ, ਇਦਾਂ ਹੀ ਬੋਲੂੰਗਾ, ਠੀਕ ਆ, ਤੇ ਇਹ ਤੁਹਾਡਾ ਜਲੂਸ ਕੱਢੂੰਗਾ ਚੰਗੀ ਤਰ੍ਹਾਂ ਮੈਂ। ਇਹ ਪੰਥ ਦੇ ਵਿੱਚ ਜਿਹੜਾ ਹੈਗਾ ਵੀ ਇੰਨਾ ਗੰਦ ਪੈ ਗਿਆ ਵਾ, ਪ੍ਰਚਾਰਕਾਂ ਨੇ ਗੰਦ ਪਾਤਾ, ਠੀਕ ਆ, ਪਿੰਡ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਤੁਸੀਂ ਜੁੱਤੀਆਂ ਚੱਟ ਚੱਟ ਕੇ ਕਮੇਟੀਆਂ ਦੀਆਂ, ਮਤਲਬ ਧਰਮ ਦਾ ਨਾਸ ਮਾਰ ਦਿੱਤਾ ਤੁਸੀਂ, ਠੀਕ ਹੈ। ਤੇ ਹੁਣ ਤੁਹਾਡੇ ਤੇ ਕੋਈ ਸਵਾਲ ਕਰੇ ਤੇ ਤੁਹਾਡੀਆਂ ਫਿਰ ਚੀਕਾਂ ਨਿਕਲਦੀਆਂ। ਜਿੱਥੋਂ ਰੁਪਈਆ ਸੌ, ਦੋ ਸੌ, ਪੰਜ ਸੌ ਆਉਂਦਾ, ਉੱਥੇ ਤੁਸੀਂ ਆਪਣਾ ਧਰਮ ਵੇਚ ਦਿੰਦੇ ਆ। ਪ੍ਰਚਾਰਕ ਦਾ ਕੰਮ ਸੀਗਾ ਵੀ ਹੱਕ ਸੱਚ ਦੀ ਗੱਲ ਕਰਨੀ। ਇੱਥੇ ਅੱਜ ਕੱਲ੍ਹ ਕੰਮ ਇਹ ਰਹਿ ਗਿਆ ਵਾ ਵੀ ਸਾਡੇ ਪ੍ਰੋਗਰਾਮ ਕਿੱਦਾਂ ਵੱਧ ਲੱਗਣਗੇ, ਕਿਹੜੀ ਗੱਲ ਕਰਕੇ ਪ੍ਰੋਗਰਾਮ ਵਾਧੂ ਲੱਗਣਗੇ। ਪ੍ਰੋਗਰਾਮ ਸਟੇਜਾਂ ਚਾਹੀਦੀਆਂ ਪ੍ਰਚਾਰਕਾਂ ਨੂੰ, ਸਟੇਜਾਂ ਦਾ ਕਰਕੇ ਝੂਠ ਦੀ ਕਿੱਲੀ ਦੱਬੀ ਜਾਂਦੇ ਆ। ਸੱਚ ਬੋਲਣਗੇ ਤਾਂ ਪ੍ਰੋਗਰਾਮ ਬਹੁਤ ਘੱਟ ਜਾਣੇ ਆ, ਲਿਮਟਿਡ ਰਹਿ ਜਾਣੇ ਆ ਪ੍ਰੋਗਰਾਮ। ਇਹਨਾਂ ਨੂੰ ਸੱਦਣਾ ਨਹੀਂ ਕਿਸੇ ਨੇ ਸੱਚ ਬੋਲਣਗੇ ਤਾਂ। ਪਿੰਡਾਂ 'ਚ ਲੋਕਾਂ ਨੇ ਨਹੀਂ ਸੱਦਣਾ। ਉਹਨਾਂ ਕਹਿਣਾ ਅਸੀਂ ਗੁਰਬਾਣੀ ਦਾ ਪ੍ਰਚਾਰ ਨਹੀਂ ਹੋਇਆ ਹਜੇ ਸੱਚ ਦਾ। ਜੇ ਗੁਰਬਾਣੀ ਦਾ ਪ੍ਰਚਾਰ ਸੱਚ ਕਰਨ ਲੱਗ ਜਾਣ ਤਾਂ ਲੋਕਾਂ ਨੇ ਆਪ ਹੀ ਕਹਿਣਾ ਅਸੀਂ ਸਿੱਖ ਨਹੀਂ ਹੈਗੇ, ਸਾਨੂੰ ਨਹੀਂ ਚਾਹੀਦੀ ਸਿੱਖੀ, ਲੈ ਜਾਓ ਆ ਗੁਰੂ ਗ੍ਰੰਥ ਸਾਹਿਬ ਭਾਈ ਤੁਸੀਂ ਆਪਣਾ ਲੈ ਜਾਓ, ਅਸੀਂ ਨਹੀਂ ਮੰਨਦੇ ਹੈਗੇ। ਇਹ ਤਾਂ ਸੱਚ ਦਾ ਪ੍ਰਚਾਰ ਨਹੀਂ ਹੋਇਆ। ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲੇ ਪਾ ਪਾ ਢਕਿਆ ਹੋਇਆ ਵਾ, ਗੁਰਬਾਣੀ ਹਾਈਡ ਕੀਤੀ ਹੋਈ ਆ, ਉਹ ਕੱਢ ਕੇ ਸੁਣਾਉਂਦੇ ਨਹੀਂ ਹੈਗੇ ਵੀ ਜਿਹੜੀਆਂ ਭਗਤਾਂ ਦੀ ਬਾਣੀ ਆ ਜਿਹੜੀ ਚੋਟ ਕਰਦੀ ਆ, ਜਿਹੜੇ ਗੁਰੂ ਸਾਹਿਬ ਨੇ ਸ਼ਬਦ ਇਦਾਂ ਦੇ ਕੀਤੇ ਕਲੇਜੇ ਪਾੜਦੇ ਮੋਹਰਲੇ ਦੇ, ਉੱਥੇ ਭਾਈਚਾਰਕ ਸਾਂਝ ਫਿਰ ਯਾਦ ਆਉਂਦੀ ਆ। ਕਰਮਕਾਂਡਾਂ ਨੂੰ ਜਿਹੜੀ ਚੀਜ਼ ਕੱਟਦੀ ਆ, ਜਿਹੜੀ ਚੀਜ਼ ਹਿਰਦੇ ਵਲੂੰਧਰਦੀ ਆ, ਉਹਨੂੰ ਚੱਜ ਨਾਲ ਸੁਣਾਇਆ ਨਹੀਂ ਜਾਂਦਾ ਉਹਨੂੰ ਸੰਗਤ ਦੇ ਵਿੱਚ। ਜਿੱਦਣ ਇਹ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਨਾ, ਜਿੰਨੀ ਵੀ ਸੰਗਤ ਇਕੱਠ ਹੁੰਦੇ ਆ ਮੇਲਿਆਂ 'ਚ, ਨਗਰ ਕੀਰਤਨਾਂ ਦੇ ਵਿੱਚ, ਗੁਰਦੁਆਰਿਆਂ 'ਚ, ਵੱਡੇ ਵੱਡੇ ਸਮਾਗਮਾਂ ਦੇ ਵਿੱਚ, ਕੋਈ ਇਕੱਠ ਕੁੱਠ ਨਹੀਂ ਹੋਣੇ। ਇਹ ਲੋਕਾਂ ਨੇ ਆਪ ਹੀ ਕਹਿਣਾ ਵੀ ਨਹੀਂ ਭਾਈ ਅਸੀਂ ਨਹੀਂ ਸਿੱਖ ਹੈਗੇ, ਤੁਸੀਂ ਲੈ ਜਾਓ ਆਪਣਾ ਮਤਲਬ ਗੁਰੂ ਜਿਹੜਾ ਹੈਗਾ ਜਿੱਥੇ ਯੋਗ ਜਿਹਨਾਂ ਗੱਲ ਕਰਨੀ ਕਰੋ, ਜਿਹੜੀ ਵਿਚਾਰਧਾਰਾ ਦੱਸਣੀ, ਅਸੀਂ ਨਹੀਂ ਮੰਨਦੇ। ਹਜੇ ਉਹਨਾਂ ਨੂੰ ਦੱਸਿਆ ਹੀ ਨਹੀਂ ਹੈ। ਉਹਨਾਂ ਨੂੰ ਦੱਸਿਆ ਹੀ ਇਹ ਜਾਂਦਾ ਵੀ ਅਰਦਾਸਾਂ ਹੁੰਦੀਆਂ ਪੂਰੀਆਂ ਤੁਹਾਡੀਆਂ ਜੀ, ਇੱਥੇ ਸਰੋਵਰ 'ਚ ਨਹਾ ਲਓ, ਮਨੋਕਾਮਨਾ ਪੂਰੀਆਂ ਹੋਣਗੀਆਂ ਤੁਹਾਡੀਆਂ ਮੰਗੀਆਂ, ਤੁਹਾਡੀ ਅਸੀਂ ਅਰਦਾਸ ਕਰ ਦਿੰਦੇ ਹਾਂ, ਤੁਹਾਡੀ ਆਹ ਗੱਲ ਪੂਰੀ ਹੋ ਜੂਗੀ, ਆਹ ਪੂਰੀ ਹੋ ਜੂਗੀ। ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉਹ ਗੁੰਮਰਾਹ ਕਰਕੇ ਲੁੱਟਦੇ ਆ। ਜਿੱਦਣ ਗੱਲ ਸੱਚ ਦੀ ਆਈ, ਪੈਸਾ ਕਿਸੇ ਨੇ ਦੇਣਾ ਨਹੀਂ ਹੈ।
ਜਿਹੜਾ ਬੰਦਾ ਕੋਈ ਆਉਂਦਾ ਕਿਸੇ ਹੋਰ ਭਾਵਨਾ ਦੇ ਨਾਲ ਆ, ਸ਼ਰਧਾ ਭਾਵਨਾ ਦੇ ਨਾਲ, ਜਦੋਂ ਉਹਨੂੰ ਸੱਚ ਦਾ ਸਾਹਮਣਾ ਕਰਕੇ ਜਾਣਾ ਪਊਗਾ, ਉਹਦੀਆਂ ਚੀਕਾਂ ਨਿਕਲਣਗੀਆਂ ਵੀ ਤੁਸੀਂ ਯਾਰ ਸਾਡੀ ਸਾਡੀ ਬੇਇੱਜ਼ਤੀ ਕਰਦੇ ਆ। ਜਿਹੜਾ ਸੱਚ ਦਾ ਗਿਆਨ ਹੁੰਦਾ ਵਾ, ਜਿਹੜਾ ਬੰਦਾ ਪਾਪੀ ਆ, ਮਨਮੁਖ ਆ, ਜਿਹਨੇ ਗੁਨਾਹ ਕੀਤੇ ਆ ਨਾ, ਉਹਦਾ ਕਲੇਜਾ ਪਾੜਦਾ ਹੁੰਦਾ ਤੇ ਉਹਨੂੰ ਗੁੱਸਾ ਲੱਗਣਾ ਹੁੰਦਾ। ਤੇ ਤਕਰੀਬਨ ਹੀ ਜਿਹੜਾ ਹੁਣ ਇੱਕ ਗੁਰਬਾਣੀ 'ਚ ਵੀ ਉਹਨੇ ਅਪਰਾਧੀ ਦੂਣਾ ਨਿਵੇ, ਜਿਹੜਾ ਬੰਦਾ ਪਾਪੀ ਆ, ਜਿਹੜੇ ਬੰਦੇ ਨੇ ਬਗੈਰਤੀਆਂ ਕੀਤੀਆਂ ਜ਼ਿਆਦੀਆਂ, ਉਹ ਜ਼ਿਆਦਾ ਮੱਥਾ ਟੇਕਦਾ ਹੁੰਦਾ। ਕਦੇ ਕਿਸੇ ਮਹਾਂਪੁਰਖ ਨੂੰ ਟੇਕ, ਕਦੇ ਨਿਸ਼ਾਨ ਸਾਹਿਬ ਨੂੰ ਵੀ ਟੇਕ, ਕਦੇ ਗੁਰੂ ਗ੍ਰੰਥ ਸਾਹਿਬ ਨੂੰ ਟੇਕ, ਇੱਥੇ ਟੇਕ, ਉੱਥੇ ਟੇਕ। ਜਿੰਨੇ ਕਿਸੇ ਦੇ ਪਾਪ ਵੱਧਦਾ, ਉਨਾ ਉਹਨੇ ਜ਼ਿਆਦਾ ਨਿਵਣਾ ਆ। ਠੀਕ ਹੈ, ਇਹ ਗੱਲ ਯਾਦ ਰੱਖਿਓ। ਤੇ ਜੇ ਕੋਈ ਬੰਦਾ ਝੁਕਦਾ ਨਹੀਂ ਨਾ ਹੈ ਇੰਨਾ, ਤੇ ਉਹਨੂੰ ਇਹ ਗੱਲ ਸਮਝੀ ਜਾਂਦੀ ਆ ਵੀ ਭਾਈ ਵੀ ਉਹ ਹੰਕਾਰਿਆ ਵਾ। ਹੰਕਾਰ ਦੀ ਗੱਲ ਨਹੀਂ ਹੈਗੀ, ਨਿਮਰਤਾ ਹੋਣੀ ਚਾਹੀਦੀ ਆ। ਪਰ ਜਿਹੜਾ ਗੁਰਬਾਣੀ ਕਹਿੰਦੀ ਹੈ ਨਾ ਅਪਰਾਧੀ ਦੂਣਾ ਨਿਵੇ, ਜਿਹੜਾ ਅਪਰਾਧੀ ਹੁੰਦਾ ਨਾ, ਜਿਹੜੇ ਪਾਪੀ ਲੋਕ ਆ, ਉਹ ਜ਼ਿਆਦਾ ਨਿਵਦੇ ਹੁੰਦੇ ਆ। ਹਰੇਕ ਦੇ ਪੈਰੀਂ ਪੈਣਾ, ਦੇਹ ਤੇਰੇ ਦੀ ਮੱਥੇ ਟੇਕੀ ਜਾਣੇ, ਹਰੇਕ ਦਾ ਜੀ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ, ਇਦਾਂ ਨਹੀਂ ਹੁੰਦੀ ਹੈਗੀ ਭਾਈ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੋ, ਕਰਮ ਕਾਂਡਾਂ ਦੀ ਗੱਲ ਕਰੋ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਸਾਡੇ 'ਚ ਗਲਤ ਆ, ਕਿਹੜੀ ਕਿਹੜੀ ਚੀਜ਼ ਪਖੰਡਵਾਦ ਆ, ਫੇਰ ਪਤਾ ਲੱਗੂਗਾ ਪ੍ਰਚਾਰਕਾਂ ਨੂੰ ਪ੍ਰੋਗਰਾਮ ਕਿੰਨੇ ਕੁ ਮਿਲਦੇ ਆ। ਇੱਥੇ ਇੱਕ ਦੋ ਗੱਲਾਂ ਵੀ ਕਰਨੀਆਂ ਹੁਣ ਤੇ ਸੰਗਤ ਨਾਰਾਜ਼ ਹੋ ਜਾਂਦੀ ਹੈ ਪਿੰਡਾਂ ਦੇ ਵਿੱਚ। ਅਗਲੇ ਕਹਿੰਦੇ ਵੀ ਅਸੀਂ ਫਿਰ ਗੁਰਦੁਆਰੇ ਨਾ ਆਇਆ ਕਰੀਏ ਜੇ ਇਹ ਗੱਲਾਂ ਕਰਨੀਆਂ ਤੁਸੀਂ। ਤੇ ਸੰਗਤ ਨੂੰ ਦੇਖ ਕੇ ਨਾਰਾਜ਼ ਨਾ ਹੋਵੇ ਸੰਗਤ, ਫੇਰ ਉਸ ਉਦਾਂ ਦਾ ਪ੍ਰਚਾਰ ਕੀਤਾ ਜਾਂਦਾ ਆ। ਤੇ ਜਿਹੜੇ ਬੰਦੇ ਆ ਜ਼ਿਆਦਾ ਰੌਲਾ ਪਾਉਂਦੇ ਆ, ਕੋਈ ਢਾਡੀ, ਕੋਈ ਕੁਛ ਆ ਜੀ, ਹਾਂ ਜੀ ਇਦਾਂ ਜੀ, ਉਹ ਜੀ, ਅਸੀਂ ਸੱਚ ਦੀ ਗੱਲ ਕਰਦੇ ਹਾਂ ਜੀ ਇਦਾਂ, ਇਹ ਕੋਈ ਸੱਚ ਸੁੱਚ ਦੀ ਗੱਲ ਨਹੀਂ ਕਰਦੇ। ਪੈਸਾ, ਪੈਸਾ, ਬਸ ਪੈਸਾ ਫੇਕ ਤਮਾਸ਼ਾ ਦੇਖ। ਮੈਂ ਸਾਧ ਬਣ ਜਾਵਾਂ ਨਾ, ਸੰਤ ਲਾ ਲਵਾਂ ਆਪਣੇ ਨਾਮ ਮੂਹਰੇ, ਪੈਸਾ ਹੋਵੇ ਮੇਰੇ ਕੋਲ, ਮੈਂ ਆਪਣੇ ਤੇ ਧਾਰਨਾ ਜਿੰਨੀਆਂ ਮਰਜ਼ੀ ਬਣਵਾ ਕੇ ਗਵਾ ਲਵਾਂ ਇਹਨਾਂ ਕੋਲ, ਆਪਣੇ ਗੁਰਦੁਆਰੇ ਕਰਾਵਾਂ ਪ੍ਰੋਗਰਾਮ, ਤੇ ਇਹਨਾਂ ਨੂੰ ਕਹੋ ਮੈਂ ਮੇਰੀ ਮੇਰਾ ਜੱਸ ਗਾਉਣਾ ਤੁਸੀਂ ਵੀ ਸਾਧੂ ਜੀ ਇਦਾਂ ਜੀ ਜਨਮ ਸਵਾਰ ਦਿੰਦੇ ਜੀ, ਯਾਨੀ ਕਿ ਇਹਨਾਂ ਨੇ ਕੀ ਤੇ ਗਾ ਦੇਣਾ, ਉਹਨਾਂ ਪੈਸੇ ਚਾਹੀਦੇ ਆ। ਪੈਸੇ ਦੇ ਲਈ ਮਤਲਬ ਜਿਹੜਾ ਹੈਗਾ ਵੇਚ ਦਿੰਦੇ ਧਰਮ ਨੂੰ, ਕੋਈ ਮੈਟਰ ਨਹੀਂ ਕਰਦਾ। ਤੇ ਪਤਾ ਇਹਨਾਂ ਨੂੰ ਵੀ ਹੈਗਾ ਵੀ ਇੱਥੇ ਜੇ ਸੱਚ ਸੁਣਾ ਵੀ ਦਿੱਤਾ ਤਾਂ ਫੇਰ ਕਿਹੜਾ ਅਗਲਿਆਂ ਨੇ ਮੋਹਰਲਿਆਂ ਨੇ ਮੰਨ ਲੈਣਾ, ਤੇ ਸਾਡੀ ਰੋਜੀ ਰੋਟੀ ਜਾਂਦੀ ਲੱਗਣੀ ਹੈ। ਇਹਦੇ ਨਾਲੋਂ ਚੰਗਾ ਪਹਿਲੀ ਗੱਲ ਤੇ ਇਹ ਹੁੰਦੀ ਆ ਵੀ ਜੇ ਕੋਈ ਬੰਦਾ ਸੱਚ ਸੁਣਾਉਂਦਾ, ਉਹਦੇ ਤੇ ਆਪਣੇ ਤੇ ਸਵਾਲ ਉੱਠਦੇ ਹੁੰਦੇ ਆ। ਉਹਦੇ ਤੇ ਆਪਣੇ ਸਵਾਲ ਇਹ ਉੱਠਦੇ ਹੁੰਦੇ ਆ, ਅੱਛਾ ਵੀ ਤੂੰ ਜ਼ਿਆਦਾ ਇਦਾਂ। ਹੁਣ ਮੰਨ ਲਓ ਮੈਂ ਬੀਬੀਆਂ ਦੇ ਜੇ ਹੁਣ ਕੋਈ ਮੇਕਅਪ ਤੇ ਗੱਲ ਕਰਦਾ ਜਾਂ ਕੋਈ ਉਹਨਾਂ ਦੇ ਫੈਸ਼ਨ ਤੇ ਗੱਲ ਕਰਦਾ, ਸਵਾਲ ਮੇਰੇ ਤੇ ਉੱਠਣਾ ਵੀ ਤੇਰੀ ਘਰ ਵਾਲੀ, ਤੇਰਾ ਪਰਿਵਾਰ। ਤੇ ਫਿਰ ਮੈਂ ਕਹਿੰਦਾ ਵੀ ਹਾਂ ਵੀ ਅਸੀਂ ਇਸ ਚੀਜ਼ ਦੇ ਵਿੱਚ ਪੂਰੇ ਹੋਵਾਂਗੇ ਤਾਂ ਫੇਰ ਹੀ ਗੱਲ ਕਰਾਂਗੇ। ਹੋਰ ਤਾਂ ਮੈਨੂੰ ਝੁੱਡੂ ਸਮਝਿਆ ਵੀ ਮੇਰੀ ਆਪਦੀ ਘਰ ਵਾਲੀ ਜਿਹੜੀ ਹੈਗੀ ਆ ਵੀ ਉਹ ਮੇਕਅਪ ਕਰਕੇ ਤੁਰੀ ਫਿਰਦੀ ਹੋਵੇ ਤਾਂ ਲੋਕਾਂ ਦੀਆਂ ਘਰ ਵਾਲੀਆਂ ਨੂੰ ਮੈਂ ਸਲਾਹਾਂ ਦਿੰਦਾ ਫਿਰਾਂ, ਆਪ ਤੁਹਾਡੇ ਵਰਗਾ ਥੋੜ੍ਹਾ ਸਮਝਿਆ। ਪ੍ਰਚਾਰਕ ਕੀ ਕਰਦੇ ਆ, ਜੋ ਸਟੇਜ ਤੇ ਗੱਲ ਕਰਦੇ ਆ ਉਦਾਂ ਦਾ ਉਹਨਾਂ ਦਾ ਜੀਵਨ ਨਹੀਂ ਹੁੰਦਾ ਹੈਗਾ। ਤੇ ਜੇ ਉਹ ਇਹ ਸੱਚ ਦੀ ਗੱਲ ਕਰਨ ਤੇ ਮੂਹਰਿਓਂ ਕੋਈ ਸੰਗਤ ਦੇ ਹਿਰਦਾ ਵਲੂੰਧਰਿਆ ਗਿਆ, ਉਹਨੂੰ ਦੁੱਖ ਲੱਗਾ, ਉਹਨੇ ਕਹਿਣਾ ਬਾਬਾ ਤੂੰ ਆਪ ਤਾਂ ਹੈ ਨਹੀਂ, ਫਿਰ ਉੱਥੇ ਲੜਾਈ ਹੋਣ। ਇਹਦੇ ਨਾਲੋਂ ਚੰਗਾ ਵੀ ਪਹਿਲਾਂ ਆਪਣਾ ਜੀਵਨ ਬਣਾਈਏ। ਆਪਣਾ ਜੀਵਨ ਬਣਾਵਾਂਗੇ ਅਸੀਂ ਅੰਦਰੋਂ ਨਹੀਂ, ਮੈਂ ਕਹਿੰਦਾ ਅੰਦਰੋਂ ਨਹੀਂ ਕੋਈ ਮੈਨੂੰ ਕਿਸੇ ਬਾਰੇ ਜਾਣਕਾਰੀ ਨਾ ਸੌ ਪਰਸੈਂਟ ਕੋਈ ਹੋ ਸਕਦਾ ਆ, ਠੀਕ ਆ, ਚਲੋ ਹੋ ਹੋਣਾ ਹੋ ਜਵੇ, ਪਰ ਆਪਾਂ ਨਹੀਂ ਹੈ ਮੈਂ ਕਹਾਂ ਸੌ ਪਰਸੈਂਟ, ਪਰ ਬਾਹਰੋਂ ਹੀ ਹੋ ਜਾਈਏ, ਲੋਕੀ ਦੇਖ ਕੇ ਕਹਿਣ ਵੀ ਭਾਈ ਵੀ ਇਹ ਗੁਰੂ ਦੇ ਸਿੱਖ ਹੈਗੇ ਆ। ਪਹਿਰਾਵਾ ਹੋਵੇ ਸਾਡਾ, ਸਾਡੀਆਂ ਸ਼ਕਲਾਂ ਸੂਰਤਾਂ ਹੀ ਇਦਾਂ ਦੀਆਂ ਹੋਣ ਵੀ ਲੋਕੀ ਸਾਡੇ ਤੇ ਵਿਸ਼ਵਾਸ ਕਰਨ ਯੋਗ ਹੋਣ। ਲੋਕ ਤੁਸੀਂ ਤੇ ਸ਼ਕਲਾਂ ਸੂਰਤਾਂ ਵੀ ਨਹੀਂ ਰਹਿਣ ਦਿੱਤੀਆਂ ਆਪਦੀਆਂ, ਠੀਕ ਹੈ। ਉਹ ਮੈਂ ਗੱਲ ਕਰਨੀ ਆ, ਉਹ ਮੈਂ ਵੱਖਰੀ ਵੀਡੀਓ ਬਣਾ ਕੇ ਪਾਉਣਾ ਭਾਈ ਸਰਬਜੀਤ ਸਿੰਘ ਬਾਰੇ, ਠੀਕ ਹੈ। ਖਾਲਸਾ ਜਿਹੜਾ ਹੈਗਾ ਤੇ ਖਾਲਸਾ ਲਵਾਉਣਾ ਸੌਖਾ ਆ, ਤੇ ਪਰ ਜਿਹੜਾ ਹੈਗਾ ਉਹਨਾਂ ਨੂੰ ਵੀ ਬੇਨਤੀ ਆ ਵੀ ਦਾੜਾ ਕਾਲਾ ਨਾ ਕਰਿਆ ਕਰੋ, ਠੀਕ ਹੈ। ਤੇ ਪੰਥ ਦੀ ਹੁਣ ਅਗਵਾਈ ਵੀ ਕਰਨੀ ਆ। ਕਈ ਬੀਬੀਆਂ ਇਦਾਂ ਦੀਆਂ ਮੈਂ ਦੇਖੀਆਂ, ਬੁੱਢੀਆਂ ਵੀ ਹੋ ਗਈਆਂ ਵਾ, ਸਿਰ ਦੇ ਵਾਲ ਕਾਲੇ ਕੀਤੇ, ਉੱਤੋਂ ਕੇਸਰੀ ਚੁੰਨੀ ਲਈ ਇੱਕ ਬੀਬੀ ਬੈਠੀ ਦੇਖੀ ਸੀ। ਉਹ ਬੀਬੀ ਜਗੀਰ ਕੌਰ ਨੂੰ ਸਵਾਲ ਕਰੀ ਜਾਵੇ ਜੀ, ਉਹ ਇਦਾਂ ਜੀ, ਇਹਨੇ ਇਦਾਂ ਇਦਾਂ ਹਨਾ, ਵੀ ਆਪ ਤੇਰੇ ਕੰਨਾਂ 'ਚ ਤੂੰ ਬਾਲੀਆਂ ਪਾਈਆਂ, ਸਿਰ ਤੂੰ ਕਾਲਾ ਕੀਤਾ, ਕੇਸਰੀ ਤੂੰ ਚੁੰਨੀ ਲੈ ਕੇ ਬੈਠੀ, ਹੋ ਸਕਦਾ ਵਿਆਹਾਂ ਦੇ ਵਿੱਚ ਤੂੰ ਮੇਲਦੀ ਵੀ ਹੋਵੇਂ, ਡੀਜਿਆਂ ਤੇ ਨੱਚਦੀ ਫਿਰਦੀ ਹੋਵੇਂ। ਇਹਨਾਂ ਨੂੰ ਕੋਈ ਪੰਥ ਨਾਲ ਫਿਕਰ ਫੁਕਰ ਨਹੀਂ ਹੈਗਾ, ਨਾ ਕੋਈ ਸਿੱਖੀ ਦੀ ਮਰਿਆਦਾ ਮੰਨਣ, ਨਾ ਕੁਛ। ਬਸ ਗੱਲ ਕੀ ਆ ਵੀ ਉੱਥੇ ਜਿੱਥੇ ਬਹਿ ਜਾਣਾ ਵਾ, ਮੂਹਰੇ ਪੱਤਰਕਾਰ ਵੀ ਉਦੋਂ ਦਾ ਝੁੱਡੂ ਬਿਠਾਇਆ ਹੁੰਦਾ ਜਿਹੜਾ ਵੀ ਹੈਗਾ, ਉਹਨਾਂ ਨੇ ਆਪਣਾ ਚੈਨਲ ਚਲਾਉਣਾ, ਠੀਕ ਹੈ, ਉਹਨਾਂ ਨੇ ਆਪਣੇ, ਉਹਨਾਂ ਨੂੰ ਕੋਈ ਇਸ ਚੀਜ਼ ਨਾਲ ਮਤਲਬ ਹੀ ਨਹੀਂ ਹੈ। ਦੁਕਾਨਦਾਰ ਨੇ ਭਾਈ ਆਪਣਾ ਸੌਦਾ ਵੇਚਣਾ, ਉਹਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਬਸ ਉਹਨੇ ਸੌਦਾ ਵੇਚ ਕੇ ਚੱਲ ਜਾਣਾ। ਇਦਾਂ ਹੀ ਅਗਲਿਆਂ ਨੇ ਵੀਡੀਓ ਬਣਾਉਣੀ ਆ, ਤੁਹਾਡੀਆਂ ਗੱਲਾਂ ਸੁਣਨੀਆਂ ਆ, ਤੁਹਾਨੂੰ ਸਵਾਲ ਕਰਨੇ ਆ, ਲਿਮਟਿਡ ਦੇ ਸਵਾਲ ਉਹਨਾਂ ਦੇ ਹੁੰਦੇ ਆ, ਤੁਹਾਨੂੰ ਪੁੱਛਣੇ ਆ, ਵੀਡੀਓ ਰਿਕਾਰਡ ਕਰਕੇ ਪਾ ਦੇਣੀ ਆ, ਲੋਕਾਂ ਨੇ ਆਪਣੇ ਰਾਏ ਦੇਣੀ ਆ, ਕੋਈ ਉਹਨੂੰ ਗਾਲਾਂ ਕੱਢੀ ਜਾਵੇ, ਕੋਈ ਉਹਦੇ ਹੱਕ 'ਚ ਬੋਲੀ ਜਾਵੇ, ਬਸ। ਇਹਨਾਂ ਦੀ ਜ਼ਿੰਮੇਵਾਰੀ ਥੋੜ੍ਹਾ ਹੁੰਦੀ ਹੈ ਕੋਈ। ਜ਼ਿੰਮੇਵਾਰੀ ਮੈਂ ਲੈਣ ਨੂੰ ਤਿਆਰ ਆ, ਭਾਊ ਨੂੰ ਆਉਣ ਦਿਓ ਮਾੜਾ ਜਿਹਾ ਬਾਹਰ, ਮੈਂ ਕਹਿੰਦਾ ਵੀ ਹਾਂ ਵੀ ਆਓ ਭਾਊ, ਕਰੀਏ ਤੁਹਾਨੂੰ ਸਵਾਲ ਤੇ ਦਿਓ ਸਾਡੇ ਜਵਾਬ। ਤੇ ਇਸ ਗੱਲ ਦਾ ਮੈਨੂੰ ਸੌ ਚੋਂ ਇੱਕ ਸੌ ਇੱਕ ਪਰਸੈਂਟ ਪਤਾ ਵੀ ਭਾਊ ਹੁਣੀ ਨਹੀਂ ਬਹਿੰਦੇ, ਉਹ ਬਸ ਉਹ ਗੱਲਾਂ ਹੀ ਆ ਜਿਹੜੀਆਂ ਹੈਗੀਆਂ ਵੀ ਇਹਨਾਂ ਨੂੰ ਪਤਾ ਵੀ ਮਿੱਟੀ ਬਣਾਉਣੀ ਆ ਆਪਦੀ ਇਹਨਾਂ ਨੇ ਭਾਊ ਨੂੰ ਬਿਠਾ ਕੇ ਮੇਰੇ ਸਾਹਮਣੇ। ਭਾਊ ਹੁਣਾਂ ਦਾ ਆਪਣਾ ਜੀਵਨ ਨਹੀਂ ਹੈਗਾ ਹੈਂ। ਤੇ ਉਹ ਜਿਹੜਾ ਬੰਦੇ ਦਾ, ਜਿਹੜੇ ਬੰਦੇ ਕੋਲ ਆਪਣਾ, ਆਪਣੇ ਕੋਲ ਧਰਮ ਨਹੀਂ ਹੈਗਾ, ਤੇ ਉਹ ਧਰਮ ਨੂੰ ਅੱਗੇ ਕਿੱਦਾਂ ਲੈ ਜਾਊਗਾ ਦੱਸੋ, ਠੀਕ ਹੈ। ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।